ਹੈਲੋ ਬੱਚੇ, ਮੈਂ ਤੁਹਾਡਾ ਆਪਣਾ ਡਾਕਟਰ ਸੁਨੀਲ ਕੁਮਾਰ ਗਰਗ, Education Hub Ambe ਇੰਸਟੀਚਿਊਟ ਮਾਨਸਾ। ਬੱਚੇ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਟੌਪਿਕ ਵੀ ਪਲੱਸ ਟੂ ਤੋਂ ਬਾਅਦ, ਦਸ ਪਲੱਸ ਟੂ ਤੋਂ ਬਾਅਦ ਬੇਟਾ ਬੱਚਿਆਂ ਨੂੰ, ਸਾਇੰਸ ਵਾਲੇ ਬੱਚਿਆਂ ਨੂੰ ਕੀ ਕਰਨਾ ਚਾਹੀਦਾ ਹੈ, ਆਰਟਸ ਵਾਲੇ ਬੱਚਿਆਂ ਨੂੰ, ਹਿਊਮੈਨਿਟੀ ਵਾਲੇ ਬੱਚਿਆਂ ਨੂੰ ਕੀ ਕਰਨਾ ਚਾਹੀਦਾ, ਕਮਰਸ ਵਾਲੇ ਬੱਚਿਆਂ ਨੂੰ ਕੀ ਕਰਨਾ ਚਾਹੀਦਾ, ਕੀ ਕੀ ਸਕੋਪ ਹੈ ਬੇਟਾ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਗੱਲ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਬੇਟਾ ਮੇਰੇ ਚੈਨਲ ਨੂੰ Education Hub Ambe ਇੰਸਟੀਚਿਊਟ ਮਾਨਸਾ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਦਬਾ ਲਓ ਤਾਂ ਜੋ ਤੁਹਾਨੂੰ ਇੰਪੋਰਟੈਂਟ ਇਨਫੋਰਮੇਸ਼ਨ ਮਿਲਦੀ ਮਿਲਦੀ ਰਹੇ। ਬੱਚੇ, ਕੀ ਕੀ ਸਕੋਪ ਹੈ, ਕਿਹੜੇ ਕਿਹੜੇ ਕੋਰਸ ਦਾ ਕੀ ਕੀ ਸਕੋਪ ਹੈ ਬੇਟਾ, ਕਿਹੜੇ ਸਬਜੈਕਟ ਨਾਲ ਲੈਣ ਨਾਲ ਕੀ ਸਕੋਪ ਹੁੰਦਾ ਹੈਗਾ, ਉਹਦੇ ਬਾਰੇ ਬੇਟਾ ਗੱਲ ਕਰਾਂਗੇ। ਜਿਹੜੇ ਬੱਚਿਆਂ ਨੇ ਬੇਟਾ ਪਲੱਸ ਟੂ ਪੀ ਸੀ ਐਮ ਯਾਨੀ ਕਿ ਫਿਜ਼ਿਕਸ, ਕੈਮਿਸਟਰੀ ਅਤੇ ਮੈਥਮੈਟਿਕਸ ਨਾਲ ਕੀਤੀ ਹੈ ਸਾਇੰਸ ਦੇ ਵਿੱਚ, ਉਹ ਬੱਚਿਆਂ ਨੂੰ ਬੱਚਿਆਂ ਦੇ ਲਈ ਕੀ ਫਿਊਚਰ ਹੈ, ਕੀ ਉਹ ਕਰ ਸਕਦੇ ਨੇ? ਅਤੇ ਜਿਨ੍ਹਾਂ ਨੇ ਪੀ ਸੀ ਬੀ ਯਾਨੀ ਕਿ ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ ਦੇ ਨਾਲ ਬੇਟਾ ਸਾਇੰਸ ਪਲੱਸ ਟੂ ਕੀਤੀ ਹੈ, ਉਹ ਬੱਚੇ ਕੀ ਕਰ ਸਕਦੇ ਨੇ ਬੇਟਾ? ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਪੀ ਸੀ ਐਮ ਦੀ ਵੀ ਪੀ ਸੀ ਐਮ ਵਾਲੇ ਬੱਚੇ ਬੇਟਾ ਕੀ ਕਰ ਸਕਦੇ ਨੇ ਬੇਟਾ। ਪੀ ਸੀ ਐਮ ਫਿਜ਼ਿਕਸ, ਕੈਮਿਸਟਰੀ, ਮੈਥਮੈਟਿਕਸ ਵਾਲੇ ਬੱਚੇ ਜਿਹੜੇ ਪਲੱਸ ਟੂ ਦੇ ਬੱਚੇ ਨੇ, ਉਹ ਕੀ ਕਰ ਸਕਦੇ ਨੇ ਬੇਟਾ? ਉਹ bachelor in bachelor of technology ਬੇਟਾ, ਬੀਟੈਕ ਬੀਟੈਕ ਕਰਦੇ ਕਿਹੜੇ ਕਿਹੜੇ ਸਬਜੈਕਟਸ ਦੇ ਵਿੱਚ ਕਰ ਸਕਦੇ ਨੇ? ਆਰਕੀਟੈਕਚਰ 'ਚ ਕਰ ਸਕਦੇ ਨੇ, ਆਟੋਮੋਬਾਈਲ ਦੇ ਵਿੱਚ, ਬਾਇਓਕੈਮੀਕਲ ਦੇ ਵਿੱਚ, ਬਾਇਓਟੈਕਨੋਲੋਜੀ ਦੇ ਵਿੱਚ, ceramic, chemical, civil, computer science, electrical ਦੇ ਵਿੱਚ ਬੇਟਾ, ਇਲੈਕਟ੍ਰੋਨਿਕਸ ਦੇ ਵਿੱਚ, ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਦੇ ਵਿੱਚ, electronics and instrumentation, industrial design ਦੇ ਵਿੱਚ, ਮਰਾਈਨ ਐਂਡ ਓਸ਼ੀਅਨ ਇੰਜੀਨੀਅਰਿੰਗ ਕਰ ਸਕਦੇ ਨੇ, ਮੈਥਮੈਟਿਕਸ ਬੀਟੈਕ ਕਰ ਸਕਦੇ, ਮੈਥਮੈਟਿਕਸ ਐਂਡ ਕੰਪਿਊਟਿੰਗ ਮਕੈਨ ਕੰਪਿਊਟਿੰਗ ਦੇ ਵਿੱਚ, ਮਕੈਨੀਕਲ ਦੇ ਵਿੱਚ, ਮੈਟਾਲਰਜੀਕਲ ਦੇ ਵਿੱਚ ਬੇਟਾ, ਮਾਈਨਿੰਗ, ਮੈਟਾਲਰਜੀਕਲ ਐਂਡ ਮਾਈਨਿੰਗ ਦੇ ਵਿੱਚ ਬੇਟਾ, ਨੇਵਲ ਆਰਕੀਟੈਕਚਰ ਦੇ ਵਿੱਚ, ਪੈਟਰੋਲੀਅਮ ਦੇ ਵਿੱਚ, ਟੈਕਸਟਾਈਲ ਡਿਜ਼ਾਈਨਿੰਗ ਦੇ ਵਿੱਚ। ਬੀਐਸਸੀ ਬੇਟਾ ਫਿਜ਼ਿਕਸ, ਕੈਮਿਸਟਰੀ, ਮੈਥਮੈਟਿਕਸ ਸਟੱਡੀ ਕਰ ਸਕਦੇ ਨੇ ਬੇਟਾ। ਇਹ ਬੱਚੇ ਉਹ ਹੈ ਜਿਹੜੇ ਬੱਚਿਆਂ ਨੇ ਪੀ ਸੀ ਐਮ ਯਾਨੀ ਕਿ plus two physics, chemistry, mathematics ਦੇ ਨਾਲ ਕੀਤੀ ਹੋਈ ਹੈ। ਜਿਹੜੇ ਬੱਚਿਆਂ ਨੇ ਬੇਟਾ ਪੀ ਸੀ ਬੀ ਯਾਨੀ ਕਿ ਆਪਣੇ ਕੋਲ ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ ਦੇ ਨਾਲ ਕੀਤੀ ਹੋਈ ਹੈ ਬੇਟਾ, ਪਹਿਲਾਂ ਤਾਂ ਉਹ ਕਰ ਸਕਦੇ ਨੇ M B B S. M B B S ਯਾਨੀ ਕਿ Bachelor of Medicine and Bachelor of Surgery। B D S ਕਰ ਸਕਦੇ ਨੇ ਬੇਟਾ, Bachelor of Dental Surgery। B A M S ਕਰ ਸਕਦੇ ਨੇ, Bachelor of Ayurveda। B H M S, Bachelor of Homeopathy ਬੇਟਾ। ਬੀ ਯੂ ਐਮ ਐਸ ਕਰ ਸਕਦੇ ਨੇ, Bachelor of Unani Medicine। B O T ਕਰ ਸਕਦੇ ਨੇਗੇ, Bachelor in in Occupational Therapy। B P T ਕਰ ਸਕਦੇ ਨੇ, ਫਿਜ਼ੀਓਥੈਰੇਪੀ। ਬੀ ਫਾਰਮਾ ਕਰ ਸਕਦੇ ਨੇ ਬੇਟਾ ਫਾਰਮੇਸੀ ਦੇ ਵਿੱਚ। ਬੀ ਬੀ ਐਸ ਸੀ ਕਰ ਸਕਦੇ ਨੇ ਵੈਟਨਰੀ ਸਾਇੰਸ ਦੇ ਵਿੱਚ। ਇਹ ਬੇਟਾ ਆਪਣੇ ਕੋਲ ਪੀ ਸੀ ਬੀ ਵਾਲੇ ਬੱਚੇ ਨੇਗੇ ਜਿਹੜੇ ਇਹ ਸਾਰੇ ਦੇ ਸਾਰੇ ਕੋਰਸ ਜੇ ਡਾਕਟਰੇਟ ਦੇ ਕੋਰਸ ਹੈ। ਬੀ ਐਸ ਸੀ ਕਰ ਸਕਦੇ ਨੇ ਬੇਟਾ, ਬੀ ਐਸ ਸੀ ਬੋਟਨੀ, ਜ਼ੂਲੋਜੀ, ਲਾਈਫ ਸਾਇੰਸ ਦੇ ਵਿੱਚ ਕਰ ਸਕਦੇ ਨੇ, ਕੈਮਿਸਟਰੀ, ਫੋਰੈਂਸਿਕ ਸਾਇੰਸ ਤੇ ਇਨਵਾਇਰਮੈਂਟਲ ਸਟੱਡੀਜ਼ ਦੇ ਵਿੱਚ, ਜਾਂ ਫਿਰ ਬੀਐਸਸੀ ਕਰ ਸਕਦੇ ਨੇ ਬਾਇਓਟੈਕਨੋਲੋਜੀ ਦੀ। ਇਸ ਤੋਂ ਇਲਾਵਾ ਬੇਟਾ ਬੀਐਸਸੀ ਨਰਸਿੰਗ ਦੀ ਕਰ ਸਕਦੇ ਨੇ, ਓਪਟੀਓਮੈਟਰੀ ਦੀ ਕਰ ਸਕਦੇ ਨੇ, ਆਡੀਓਮੈਟਲੋਜੀ ਦੀ ਕਰ ਸਕਦੇ ਆ, ਐਗਰੀਕਲਚਰ ਦੀ ਕਰ ਸਕਦੇ, ਸੈਰੀਕਲਚਰ ਦੀ ਕਰ ਸਕਦੇ ਨੇ, ਆਪਰੇਸ਼ਨ ਥੀਏਟਰ ਟੈਕਨੋਲੋਜੀ ਦੀ ਕਰ ਸਕਦੇ ਨੇ, ਮੈਡੀਕਲ ਲੈਬ ਟੈਕਨੋਲੋਜੀ ਦੀ ਕਰ ਸਕਦੇ ਨੇ। ਬਹੁਤ ਜ਼ਿਆਦਾ ਬੇਟਾ ਜਿਹੜੀਆਂ ਬੀਐਸਸੀ ਦੀਆਂ ਬ੍ਰਾਂਚਿਜ ਹੈਗੀਆਂ ਗੀਆਂ, ਹਿਊਮਨ ਜੈਨੇਟਿਕਸ, ਜੈਨੇਟਿਕਸ, ਬੇਟਾ ਸਾਰੀਆਂ ਬੀਐਸਸੀ ਦੀਆਂ ਬ੍ਰਾਂਚਿਜ ਹੈਗੀਆਂ, ਜਿਨ੍ਹਾਂ ਦੇ ਵਿੱਚ ਬੀਪੀਸੀਬੀ ਵਾਲੇ ਬੱਚੇ, ਯਾਨੀ ਕਿ ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ ਵਾਲੇ ਬੱਚੇ ਬੇਟਾ ਇਹ ਸਾਰੇ ਦੇ ਸਾਰੇ ਕੋਰਸ ਕਰ ਸਕਦੇ ਨੇ। ਇਹ ਬੇਟਾ ਥੋੜ੍ਹੀਆਂ ਜਿਹੀਆਂ ਇੰਪੋਰਟੈਂਟ ਸਾਈਟਸ ਹੈਗੀਆਂ ਗੀਆਂ, ਜਿਹੜੀਆਂ ਵੱਖ-ਵੱਖ ਸਾਈਟਸ ਹੈਗੀਆਂ, ਜਿਨ੍ਹਾਂ ਦੇ ਵਿੱਚ ਬੇਟਾ ਤੁਸੀਂ ਬੀਟੈਕ ਕਰਨ ਦੇ ਲਈ ਯੂਜ਼ਫੁਲ ਲਿੰਕ ਹੈਗੇ ਸਾਇੰਸ ਦੇ ਲਈ, ਬੀਟੈਕ ਲਈ ਜਾਂ ਬੀਈ ਦੇ ਲਈ ਬੇਟਾ, ਇੰਜੀਨੀਅਰਿੰਗ ਦੇ ਲਈ, ਜਿਹੜੇ ਜੇ ਈ ਈ ਕਰਦੇ ਨੇ ਬਾਈ C B S E board। ਬੇਟਾ ਆਪਣੇ ਕੋਲ ਇਹ ਕੁਝ ਕੁ ਸਾਈਟਸ ਹੈਗੀਆਂ। ਜੇਕਰ ਤੁਸੀਂ ਇਹਦੀ ਪੀਡੀਐਫ ਬੇਟਾ ਮੇਰੇ ਤੋਂ ਮੰਗਵਾਉਣਾ ਚਾਹੁੰਦੇ ਹੋ, ਤੁਸੀਂ ਮੇਰੇ ਕੰਟੈਕਟ ਨੰਬਰ ਬੇਟਾ ਨੋਟ ਕਰ ਲਓ। ਜੇਕਰ ਤੁਸੀਂ ਪੀਸ ਇਹਦੀ ਆਪਣੇ ਕੋਲ ਪੀਡੀਐਫ ਫੋਰਮ ਦੇ ਵਿੱਚ ਲੈਣਾ ਚਾਹੁੰਦੇ ਹੋ ਸਾਰੀਆਂ ਸਾਈਟਸ, ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ 'ਤੇ ਬੇਟਾ ਹੈਲੋ ਲਿਖ ਕੇ ਤੁਸੀਂ ਲਿਖ ਦੇਣਾ ਵੀ P D F for career and counselling। ਬੇਟਾ ਉਹ ਪੀਡੀਐਫ ਤੁਹਾਨੂੰ ਮੈਂ WhatsApp 'ਤੇ ਪ੍ਰੋਵਾਈਡ ਕਰਵਾ ਦੇਵਾਂਗਾ ਅਤੇ ਉਹਦੇ ਵਿੱਚ ਇੰਪੋਰਟੈਂਟ ਬੇਟਾ ਸਾਈਟਸ ਦਿੱਤੀਆਂ ਹੋਈਆਂ ਗੀਆਂ, ਸਾਰੇ ਬੱਚਿਆਂ ਦੇ ਲਈ ਇੰਪੋਰਟੈਂਟ ਹੈ ਇਹ, ਐਮ ਬੀ ਬੀ ਐਸ ਵਾਲੇ ਬੱਚਿਆਂ ਦੇ ਲਈ ਇੰਪੋਰਟੈਂਟ ਹੈ ਬੱਚੇ। ਇਹ ਸਾਰੀਆਂ ਸਾਈਟਸ ਬਹੁਤ ਹੀ ਯੂਜ਼ਫੁਲ ਲਿੰਕ ਹੈਗਾ ਕਮਰਸ ਦੇ ਵਾਲੇ ਬੱਚਿਆਂ ਦੇ ਲਈ ਬੇਟਾ, ਇਹ ਕਮਰਸ ਵਾਲੇ ਬੱਚਿਆਂ ਦੇ ਲਈ ਹੈ। ਆਪਣੇ ਕੋਲ ਇੰਪੋਰਟੈਂਟ ਸਾਈਟਸ ਜੇਕਰ ਬੱਚਿਆਂ ਨੇ ਪਲੱਸ ਟੂ ਸਾਇੰਸ ਦੇ ਨਾਲ, ਕਮਰਸ ਦੇ ਨਾਲ ਕੀਤੀ ਹੋਈ ਹੈ। ਬੇਟਾ ਹੁਣ ਕਮਰਸ ਵਾਲੇ ਬੱਚੇ ਆਫਟਰ ਜਿਹੜੇ ਬੱਚਿਆਂ ਨੇ ਬੇਟਾ ਕਮਰਸ ਕੀਤੀ ਹੈ, ਕਮਰਸ ਵਾਲੇ ਬੱਚੇ ਜਿਹੜੇ ਬਿਨਾਂ ਮੈਥ ਤੋਂ ਹੈ, ਵਿਦਆਊਟ ਮੈਥ, ਅਤੇ ਜਿਨ੍ਹਾਂ ਨੇ ਵਿਦ ਮੈਥ ਕੀਤੀ ਹੋਈ ਹੈ, ਉਹਨਾਂ ਦੇ ਲਈ ਬੇਟਾ ਕੀ ਕੀ ਸਕੋਪ ਹੈਗਾ ਵੀ ਜਿਹੜੇ ਜਿਨ੍ਹਾਂ ਨੇ ਵਿਦਆਊਟ ਮੈਥ ਕੀਤੀ ਹੈ, ਉਹ ਬੀਕੌਮ ਕਰ ਸਕਦੇ ਨੇ ਬੱਚੇ, ਬੀ ਬੀ ਏ ਕਰ ਸਕਦੇ ਨੇ, ਬੀ ਸੀ ਏ ਕਰ ਸਕਦੇ ਨੇ, ਡਿਪਲੋਮਾ ਇਨ ਪਬਲਿਕ ਰਿਲੇਸ਼ਨ ਕਰ ਸਕਦੇ ਨੇ, Diploma in human resource management ਕਰ ਸਕਦੇ ਨੇ, Diploma in portfolio management and trading ਕਰ ਸਕਦੇ ਨੇ, ਰਿਟੇਲ ਮੈਨੇਜਮੈਂਟ ਕਰ ਸਕਦੇ ਨੇ ਅਤੇ ਆਪਣੇ ਕੋਲ ਕੋਰਪੋਰੇਟ ਲਾਅ ਦੇ ਵਿੱਚ ਡਿਪਲੋਮਾ ਕਰ ਸਕਦੇ ਨੇ। ਅਤੇ ਜਿਨ੍ਹਾਂ ਨੇ ਮੈਥ ਦੇ ਨਾਲ ਕੀਤੀ ਹੋਈ ਹੈ, ਉਹ ਬੱਚੇ ਬੇਟਾ BCom honours in finance, economics, math, business studies ਦੀ ਕਰ ਸਕਦੇ ਨੇ, ਬੀ ਐਫ ਏ ਕਰ ਸਕਦੇ ਨੇ, Bachelor in financial accounting, B B A ਕਰ ਸਕਦੇ ਨੇ, Bachelor in business administration, B M S ਕਰ ਸਕਦੇ ਨੇ, ਮੈਨੇਜਮੈਂਟ ਸਟੱਡੀਜ਼ the, C A chartered accountancy, C S company secretary, C W A ਬੇਟਾ, cost and work works accounting, BCom finance analyst ਦੀ ਕਰ ਸਕਦੇ ਨੇ। ਇਹ ਬੱਚੇ ਬੀਕੌਮ ਦੇ ਲਈ ਵਾਲੇ ਬੱਚਿਆਂ ਦੇ ਲਈ ਸਕੋਪ ਹੈਗਾ। ਇਹ ਥੋੜ੍ਹੇ ਜਿਹੇ ਨਾਲ ਨਾਲ ਯੂਜ਼ਫੁਲ ਲਿੰਕ ਹੈਗੇ ਹੈਗੇ ਬੱਚੇ, ਸਾਰੇ ਦੇ ਸਾਰੇ ਆਪਣੇ ਕੋਲ ਇੰਪੋਰਟੈਂਟ ਹੈ।
ਨੈਕਸਟ, ਜਿਹੜੇ ਬੱਚਿਆਂ ਨੇ ਬੇਟਾ ਹਿਊਮਨਿਟੀ ਦੇ ਵਿੱਚ, ਯਾਨੀ ਕਿ ਪਲੱਸ ਟੂ ਹੈ ਜਿਹੜੀ ਆਰਟਸ ਦੇ ਨਾਲ ਕੀਤੀ ਹੋਈ ਹੈ, ਉਹ ਬੀਏ ਕਰ ਸਕਦੇ ਨੇ, Bachelor of Arts with Economics ਕਰ ਸਕਦੇ ਨੇ, Geography, philosophy, history, psychology, political science, social work, sociology, archaeology, anthropology, Indian foreign language, history, home science ਦੇ ਵਿੱਚ ਬੱਚੇ ਕਰ ਸਕਦੇ ਨੇ ਬੀਏ। ਅਤੇ ਹੁਣ ਆਪਣੇ ਕੋਲ ਆ ਜਾਂਦੇ ਆ, ਪ੍ਰੋਫੈਸ਼ਨਲ ਕੋਰਸਿਸ ਦੀ ਗੱਲ ਕਰਦੇ ਹਾਂ। ਬੱਚੇ, ਕੁਝ ਕੁ ਪ੍ਰੋਫੈਸ਼ਨਲ ਕੋਰਸਿਸ ਹੈਗੇ ਹੈਗੇ ਜਿਸ ਤਰ੍ਹਾਂ ਡਿਪਲੋਮਾ ਜਾਂ post graduate diploma in mass communication and journalism, hotel management the, ਸੈਕਰੇਟਰੀਅਲ practice ਦੇ ਲਈ, ਲਾਅ, ਪਬਲਿਕ ਐਡਮਿਨਿਸਟ੍ਰੇਸ਼ਨ ਦੇ ਲਈ, ਇੰਟਰਨੈਸ਼ਨਲ ਰਿਲੇਸ਼ਨਜ਼ ਦੇ ਲਈ, ਐਜੂਕੇਸ਼ਨ, ਡਾਈਟੀਸ਼ੀਅਨ ਦਾ ਡਿਪਲੋਮਾ ਜਾਂ ਡਿਗਰੀ ਕਰ ਸਕਦੇ ਨੇ, ਕੰਪਿਊਟਰ ਕੰਪਿਊਟਰ ਐਪਲੀਕੇਸ਼ਨ ਦਾ ਡਿਪਲੋਮਾ ਜਾਂ ਡਿਗਰੀ, ਐਨੀਮੇਸ਼ਨ ਦੀ, I T E S ਦੀ ਬੇਟਾ, ਪ੍ਰੋਗਰਾਮਿੰਗ, ਫਾਈਨ ਆਰਟਸ ਦੀ, designing, jewellery, footwear, accessory, interior design, fashion, graphic design, sports ਦੇ ਵਿੱਚ ਬੇਟਾ ਯੋਗਾ ਦੇ ਵਿੱਚ ਡਿਪਲੋਮਾ ਡਿਗਰੀ ਕਰ ਸਕਦੇ ਨੇ, ਪਰਫੋਰਮਿੰਗ ਆਰਟਸ ਦੇ ਵਿੱਚ, ਐਡਵੈਂਚਰ ਸਪੋਰਟਸ ਦੇ ਵਿੱਚ, ਐਕਚੂਰੀਅਲ ਸਾਇੰਸ ਦੇ ਵਿੱਚ ਬੇਟੇ ਆਪਣੇ ਕੋਲ ਡਿਪਲੋਮਾ ਜਾਂ ਡਿਗਰੀ ਕਰ ਸਕਦੇ ਨੇ। ਇਹ ਕੁਛ ਕੁ ਪ੍ਰੋਫੈਸ਼ਨਲ ਕੋਰਸਜ ਹੈਗੇ ਆ ਓਲ ਸਟਰੀਮ ਦੇ ਲਈ, ਚਾਹੇ ਉਹ ਕਮਰਸ ਦਾ ਬੱਚਾ ਹੈ, ਚਾਹੇ ਉਹ ਆਰਟਸ ਦਾ ਬੱਚਾ ਹੈ, ਚਾਹੇ ਉਹ ਮੈਡੀਕਲ, ਨੋਨ ਮੈਡੀਕਲ ਕਿਸੇ ਵੀ ਸਟਰੀਮ ਦਾ ਬੱਚਾ ਹੈਗਾ, ਉਹਨਾਂ ਲਈ ਇਹ ਕੁਛ ਕੁ ਪ੍ਰੋਫੈਸ਼ਨਲ ਕੋਰਸਜ ਹੈਗੇ ਆ। ਬੱਚੇ, ਇਹ ਆਪਣੇ ਕੋਲ ਕੁਝ ਕੁ ਬੇਟਾ ਜਿਹੜੇ ਬੱਚੇ ਫੌਜ ਦੇ ਵਿੱਚ ਜਾਣਾ ਚਾਹੁੰਦੇ ਨੇ, ਆਰਮੀ ਦੇ ਵਿੱਚ ਬੇਟਾ ਜਾਣਾ ਚਾਹੁੰਦੇ ਨੇ, ਉਹਨਾਂ ਦੇ ਲਈ ਇੰਪੋਰਟੈਂਟ ਸਾਈਟਸ ਹੈਗੀਆਂ ਗੀਆਂ, ਉਹਨਾਂ ਦੇ ਲਈ ਕਿਹੜੀਆਂ ਕਿਹੜੇ ਇੰਸਟੀਚਿਊਟ ਹੈਗੇ ਹੈਗੇ, ਉੱਥੇ ਕਿਹੜੇ ਕਿਹੜੇ ਕੋਰਸਿਸ ਓਫਰਡ ਹੈਗੇ ਹੈਗੇ, ਕਿਹੜੇ ਕਿਹੜੇ ਕਰਾਏ ਜਾਂਦੇ ਨੇ। ਜਿਵੇਂ ਬੇਟਾ Army Institute of Nursing, B S C nursing ਦੇ ਲਈ ਬੱਚੇ ਆਪਣੇ ਕੋਲ ਇਹ ਡਿਫਰੈਂਟ ਡਿਫਰੈਂਟ ਕੋਰਸਿਸ ਹੈਗੇ ਹੈਗੇ। ਇਹ ਕੁਛ ਕੁ ਇੰਪੋਰਟੈਂਟ ਯੂਨੀਵਰਸਿਟੀਜ਼ ਅਤੇ ਉਹਨਾਂ ਦੇ ਲਿੰਕਸ, ਵੈਬਸਾਈਟਸ ਬੇਟਾ ਮੇਰੇ ਇੰਸਟੀਚਿਊਟ ਵੱਲੋਂ ਇਹ ਪੂਰੀ ਦੀ ਪੂਰੀ ਕੰਪਾਈਲਡ ਵਿੱਚ ਪੀ ਡੀ ਐਫ ਹੈਗੀ ਹੈਗੀ ਜਿਹੜੀ ਤੁਸੀਂ ਮੇਰੇ ਤੋਂ ਮੰਗਵਾ ਸਕਦੇ ਹੋ। ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਬੇਟਾ, ਯਾਨੀ ਕਿ nine four six three zero seven nine six eight zero 'ਤੇ ਹੈਲੋ ਲਿਖ ਕੇ P D F for career and counselling ਦੇ ਲਈ ਬੇਟਾ ਮੈਨੂੰ ਸੈਂਡ ਕਰ ਦੇਣੀ ਹੈ, ਮੈਂ ਤੁਹਾਨੂੰ ਸੈਂਡ ਕਰ ਦਾਂਗਾ। ਜੇਕਰ ਤੁਹਾਨੂੰ ਵੀਡੀਓ ਅੱਛੀ ਲੱਗੀ, ਇਹਨੂੰ ਲਾਈਕ ਕਰੋ, ਸ਼ੇਅਰ ਕਰੋ। ਜੋ ਵੀ ਬੱਚੇ ਬੇਟਾ ਪਲੱਸ ਟੂ ਹੁਣ ਕਰ ਚੁੱਕੇ ਨੇ ਜਾਂ ਕਰ ਰਹੇ ਨੇ, ਉਹਨਾਂ ਨੂੰ ਬੇਟਾ ਇਹ ਜ਼ਰੂਰ ਲਿੰਕ ਸੈਂਡ ਕਰੋ, ਤਾਂ ਜੋ ਉਹਨਾਂ ਨੂੰ ਆਪਣੇ ਕੈਰੀਅਰ ਦੇ ਬਾਰੇ ਉਹ ਚੋਇਸ ਕਰ ਸਕਣ ਵੀ ਉਹਨਾਂ ਨੇ ਲਾਈਫ ਦੇ ਵਿੱਚ ਅੱਗੇ ਕੀ ਕਰਨਾ ਹੈਗਾ, ਕੀ ਕਰਨਾ ਚਾਹੁੰਦੇ ਨੇ। Thank you so much for watching my channel Education Hub Ambe Institute Mansa.